ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਾਥੀ Gurnam Singh Mehsampuri। ਸੋ ਦੋਸਤੋ, 13 ਅਪ੍ਰੈਲ 2025 ਨੂੰ ਮਹਿਤਪੁਰ ਦੇ ਵਿੱਚ ਵਿਸਾਖੀ ਦਾ ਮੇਲਾ ਲੱਗ ਰਿਹਾ। ਇਹ ਬੜਾ ਇਤਿਹਾਸਕ ਮੇਲਾ ਔਰ ਆਜ਼ਾਦੀ ਤੋਂ ਪਹਿਲਾਂ ਤੋਂ ਇਹ ਮੇਲਾ ਮਹਿਤਪੁਰ ਦੇ ਬਾਬਾ ਰਾਮ ਮੱਲੋ ਜੀ ਦੇ ਅਸਥਾਨ 'ਤੇ ਲੱਗਦਾ, ਜਿਹਦੇ ਵਿੱਚ ਬੌਲਦਾਂ ਦੀਆਂ ਦੌੜਾਂ ਹੁੰਦੀਆਂ, ਲੰਗਰ ਪਾਣੀ ਚੱਲਦਾ, ਹੋਰ ਬਾਜ਼ਾਰ ਲੱਗਦੇ ਆ ਔਰ ਨਾਲ ਦੀ ਨਾਲ ਪਿਛਲੇ 30 ਸਾਲ ਤੋਂ ਇੱਥੇ ਤਰਕਸ਼ੀਲ ਮੇਲਾ ਵੀ ਕਰਵਾਇਆ ਜਾਂਦਾ। ਸੋ ਦੋਸਤੋ, tarksheel society bharat registered ਇਕਾਈ ਮਹਿਤਪੁਰ ਵੱਲੋਂ ਇਹ ਮੇਲਾ ਪਹਿਲਾਂ 1990 ਦੇ ਨੇੜੇ ਮਹਿਤਪੁਰ ਦੇ ਬੱਸ ਸਟੈਂਡ 'ਤੇ ਕਰਵਾਇਆ ਜਾਂਦਾ ਸੀ। ਛੋਟਾ ਫੰਕਸ਼ਨ ਹੁੰਦਾ ਇਹ, ਜਾਦੂ ਦੇ ਟ੍ਰਿਕ, ਕਿਤਾਬਾਂ ਦੇ ਸਟਾਲ ਲੱਗਦੇ ਸੀਗੇ, ਹੋਰ ਨਿੱਕੀਆਂ ਨਿੱਕੀਆਂ ਆਈਟਮਾਂ ਕਰਕੇ ਲੋਕਾਂ ਨੂੰ ਵਹਿਮਾਂ ਭਰਮਾਂ ਤੋਂ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਸੀ। ਲੋਕਾਂ ਦੇ ਵਿੱਚ ਜਿਹੜਾ ਵਿਗਿਆਨਕ ਸੋਚ ਉਹਦੇ ਪ੍ਰਸਾਰ ਵਾਸਤੇ ਅਪੀਲ ਕੀਤੀ ਜਾਂਦੀ ਸੀ। ਫਿਰ ਹੌਲੀ ਹੌਲੀ ਇੱਥੇ ਜਿਹੜੀ ਤਰਕਸ਼ੀਲ ਸੁਸਾਇਟੀ ਦੀ ਯੂਨਿਟ ਤਕੜੀ ਹੋਈ ਔਰ 1995 ਦੇ ਵਿੱਚ ਅਸੀਂ ਮਹਿਤਪੁਰ ਲੜਕੀਆਂ ਦੇ ਸਕੂਲ ਦੇ ਵਿੱਚ ਸਟੇਟ ਲੈਵਲ ਦਾ ਵੱਡਾ ਤਰਕਸ਼ੀਲ ਮੇਲਾ ਕਰਵਾਇਆ ਔਰ ਰਾਤ ਨੂੰ ਉੱਥੇ ਡੈਲੀਗੇਟ ਇਜਲਾਸ ਵੀ ਹੋਇਆ, ਜਿਹਦੇ ਵਿੱਚ ਜਿਹੜੀ ਪੂਰੀ ਸਟੇਟ ਬਾਡੀ ਸੀ ਉਹਦੇ ਵਿੱਚ ਚੋਣ ਹੋਈ ਔਰ ਸਾਰਾ ਪੰਜਾਬ, ਈਵਨ ਹਰਿਆਣੇ ਦੇ ਕੁਝ ਯੂਨਿਟ ਵੀ ਮਹਿਤਪੁਰ ਦੇ ਵਿੱਚ ਹਾਜ਼ਰੀ ਲਗਵਾ ਕੇ ਗਏ। ਉਸ ਛਿੰਝ ਗਰਾਊਂਡ ਦੇ ਵਿੱਚ ਇਹ ਮੇਲਾ ਲੱਗਣਾ ਸ਼ੁਰੂ ਹੋਇਆ, ਜਿੱਥੇ ਕਿ ਬਹੁਤ ਪੁਰਾਣਾ ਬੋਹੜ ਹੈ ਮਹਿਤਪੁਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਇਸ ਬੋਹੜ ਦੇ ਥੱਲੇ ਕਦੇ ਉਹਦੇ ਸੱਜੇ ਔਰ ਕਦੇ ਖੱਬੇ ਇਹ ਤਰਕਸ਼ੀਲ ਮੇਲਾ ਵਿਸਾਖੀ ਵਾਲੇ ਦਿਨ ਹਰੇਕ ਸਾਲ ਲੱਗਦਾ। ਔਰ ਪੰਜਾਬ ਦੀਆਂ ਨਾਮਵਰ ਨਾਟਕ ਟੀਮਾਂ ਜਿਵੇਂ ਲੋਕ ਕਲਾ ਮੰਜੀਰਾ, ਲੋਕ ਕਲਾ ਮੰਚ ਮੰਡੀ ਮੁੱਲਾਂਪੁਰ, ਹੋਰ ਬਹੁਤ ਸਾਰੀਆਂ ਟੀਮਾਂ ਸਮੇਂ-ਸਮੇਂ 'ਤੇ ਇੱਥੇ ਨਾਟਕ ਕੋਰੀਓਗ੍ਰਾਫੀਆਂ ਖੇਡਦੀਆਂ ਰਹੀਆਂ। ਵਿੱਚ ਮਹਿਤਪੁਰ ਦੀਆਂ ਸਥਾਨਕ ਟੀਮਾਂ ਵੀ ਆਪਣੇ ਨਾਟਕ ਖੇਡਦੀਆਂ ਰਹੀਆਂ। ਉਹ ਨਾਲ ਜਾਦੂ ਦੇ ਟ੍ਰਿਕ, ਹੋਰ ਕਈ ਵਾਰੀ ਅੱਗ ਉੱਤੋਂ ਦੀ ਲੰਘਣਾ, ਅੱਖਾਂ 'ਤੇ ਪੱਟੀ ਬੰਨ੍ਹ ਕੇ ਮੋਟਰਸਾਈਕਲ ਚਲਾਉਣਾ, ਇਹ ਬਹੁਤ ਸਾਰੇ ਟ੍ਰਿਕ ਇੱਥੇ ਵਿਖਾਏ ਜਾਂਦੇ ਰਹੇ। ਔਰ ਨਾਲ ਦੀ ਨਾਲ ਹਰੇਕ ਸਾਲ ਕਿਤਾਬਾਂ ਦਾ ਸਟਾਲ ਲੱਗਦਾ ਰਿਹਾ। ਲੋਕ ਵਿਗਿਆਨਕ ਵਿਚਾਰਧਾਰਾ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ ਹੈ। ਸੋ ਇਸ ਵਾਰੀ ਦੋਸਤੋ, ਇਹ ਸਾਡਾ 30ਵਾਂ ਫੰਕਸ਼ਨ ਹੈ। ਲਗਾਤਾਰ ਅਸੀਂ ਪਿਛਲੇ 32 ਸਾਲ ਤੋਂ ਮਹਿਤਪੁਰ ਦੇ ਵਿੱਚ ਤਰਕਸ਼ੀਲ ਮੇਲਾ ਕਰਾਉਂਦੇ ਆਉਂਦੇ। 2 ਸਾਲ ਵਿੱਚ ਕਿਉਂਕਿ ਲਾਕਡਾਊਨ ਰਿਹਾ, ਕੋਵਿਡ ਕਰਕੇ ਕੋਈ ਵੀ ਫੰਕਸ਼ਨ ਨਹੀਂ ਹੋ ਸਕਿਆ, ਇਸ ਕਰਕੇ ਇਹ ਤਰਕਸ਼ੀਲ ਮੇਲਾ 2 ਸਾਲ ਮਿਸ ਕਰਨਾ ਪਿਆ। ਲੇਕਿਨ ਉਸ ਤੋਂ ਬਾਅਦ ਲਗਾਤਾਰ ਫਿਰ ਬੜੇ ਹੀ ਵਧੀਆ ਢੰਗ ਦੇ ਨਾਲ ਹਰੇਕ ਸਾਲ ਤਰਕਸ਼ੀਲ ਮੇਲਾ ਹੁੰਦਾ ਹੈ। ਸੋ ਇਸ ਵਾਰ ਇਸ ਵਿਸਾਖੀ ਵਾਲੇ ਦਿਨ, ਜਾਣੀ ਕਿ 13 ਅਪ੍ਰੈਲ 2025 ਨੂੰ ਬਹੁਤ ਵਧੀਆ ਵਧੀਆ ਨਾਟਕ, ਜਿਹਦੇ ਵਿੱਚ ਖਾਸ ਤੌਰ 'ਤੇ ਨਸ਼ੇ ਉੱਤੇ ਆਧਾਰਿਤ ਨਾਟਕ ਔਰ ਸਮਾਜ ਸੇਵਾ ਵਾਲੇ ਨਾਟਕ, ਸ਼ਹੀਦਾਂ ਨੂੰ ਯਾਦ ਕਰਨ ਵਾਲੇ ਨਾਟਕ, ਸ਼ਹੀਦਾਂ ਨੂੰ ਯਾਦ ਕਰਨ ਵਾਲੀਆਂ ਕੋਰੀਓਗ੍ਰਾਫੀਆਂ ਔਰ ਲੋਕਾਂ ਨੂੰ ਉਸਾਰੂ ਸੇਧ ਦੇਣ ਵਾਲੀਆਂ ਕੋਰੀਓਗ੍ਰਾਫੀਆਂ, ਨਾਟਕ ਔਰ ਜਾਦੂ ਦੇ ਟ੍ਰਿਕ ਫਿਰ ਦਿਖਾਏ ਜਾਣਗੇ। ਨਾਲ ਹੀ ਲੰਗਰ ਪਾਣੀ ਦਾ ਵੀ ਪ੍ਰਬੰਧ ਕੀਤਾ ਜਾਊਗਾ, ਕਿਉਂਕਿ ਲੋਕਾਂ ਨੇ, ਦਰਸ਼ਕਾਂ ਨੇ ਬਹੁਤ ਦੂਰੋਂ ਦੂਰੋਂ ਆਉਣਾ ਹੁੰਦਾ। ਇਸ ਕਰਕੇ ਜ਼ਰੂਰੀ ਹੁੰਦਾ ਕਿਉਂਕਿ ਸਾਰੀ ਦਿਹਾੜੀ ਬੈਠਣ ਦਾ ਪ੍ਰਬੰਧ ਕੀਤਾ ਜਾਂਦਾ।
ਬਕਾਇਦਾ ਟੈਂਟ ਲਾ ਕੇ ਸੋਹਣਾ ਸਿਸਟਮ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸੋ ਮੈਂ ਇਸ ਵੀਡੀਓ ਰਾਹੀਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਔਰ tarksheel society bharat registered ਦੇ ਜਿੱਥੇ ਜਿੱਥੇ ਵੀ ਪੰਜਾਬ ਵਿੱਚ ਸਾਡੇ ਦੋਸਤ ਮਿੱਤਰ ਬੈਠੇ ਆ, ਉਹਨਾਂ ਨੂੰ ਹਾਰਦਿਕ ਸੱਦਾ ਪੱਤਰ ਹੈ ਕਿ ਆਪਾਂ 13 ਅਪ੍ਰੈਲ ਨੂੰ ਸਮਾਂ ਕੱਢ ਕੇ ਮੇਲਾ ਦੇਖੀਏ ਔਰ ਆਪਣੇ ਵਿਚਾਰ ਜਿਹੜੇ ਇਹ ਲੋਕਾਂ ਦੇ ਨਾਲ ਸਾਂਝੇ ਕਰੀਏ। ਅਤੇ ਨਾਲ ਹੀ ਦੋਸਤੋ, ਹੋਰ ਜਿਵੇਂ ਸਮਾਜਿਕ ਗਤੀਵਿਧੀਆਂ ਹੁੰਦੀਆਂ, ਇਸ ਮੇਲੇ 'ਤੇ ਆਪਾਂ ਬੂਟੇ ਵੰਡਦੇ ਹਾਂ। ਜਿਹੜੇ ਸਾਡੇ ਖੂਨਦਾਨੀ ਵੀਰ ਸਾਰਾ ਸਾਲ ਖੂਨਦਾਨ ਕਰਦੇ ਆ, ਉਹਨਾਂ ਵਿੱਚ ਕੁਝ ਮੈਂਬਰਾਂ ਨੂੰ ਸਨਮਾਨਿਤ ਵੀ ਕੀਤਾ ਜਾਂਦਾ। ਕੁਝ ਸਕੂਲਾਂ ਦੇ ਬੱਚੇ ਜਿਹੜੇ ਸਾਡੇ ਨਾਲ ਨਾਟਕਾਂ ਰਾਹੀਂ ਜਾਂ ਹੋਰ ਗਤੀਆਂ ਵਿਧੀਆਂ ਰਾਹੀਂ ਜੁੜਦੇ ਆ, ਉਹਨਾਂ ਨੂੰ ਵੀ ਉੱਥੇ ਕੋਈ ਕਿਤਾਬਾਂ ਕਾਪੀਆਂ ਦੇ ਕੇ ਸਨਮਾਨਿਤ ਕੀਤਾ ਜਾਊਗਾ। ਸੋ ਇਸ ਅਪੀਲ ਦੇ ਨਾਲ ਮੈਂ ਆਸ ਕਰਦਾ ਕਿ ਤੁਸੀਂ ਸਾਰੇ ਹੁੰਮ ਹੁਮਾ ਕੇ 13 ਅਪ੍ਰੈਲ ਨੂੰ ਸਵੇਰੇ 11 ਵਜੇ ਛਿੰਝ ਗਰਾਊਂਡ ਮਹਿਤਪੁਰ ਦੇ ਵਿੱਚ ਪਹੁੰਚ ਕੇ ਇਹ ਮੇਲਾ ਵੇਖੋਗੇ ਔਰ ਇਹਦੇ ਨਾਲ ਆਪਾਂ ਵਿਗਿਆਨਕ ਵਿਚਾਰਧਾਰਾ ਦਾ ਆਦਾਨ ਪ੍ਰਦਾਨ ਵੀ ਕਰਾਂਗੇ। ਸੋ ਦੋਸਤੋ, ਮੈਂ ਦੁਬਾਰਾ ਫਿਰ ਦੱਸਣਾ ਚਾਹੁੰਦਾ ਕਿ ਇਹ ਮੇਲਾ ਛਿੰਝ ਗਰਾਊਂਡ ਮਹਿਤਪੁਰ, ਬਾਬਾ ਰਾਮ ਮੱਲੋ ਜੀ ਦੇ ਅਸਥਾਨ ਦੇ ਨੇੜੇ ਔਰ ਜਿਹੜਾ ਟੈਲੀਫੋਨ ਐਕਸਚੇਂਜ ਆ ਉਹਦੇ ਬਿਲਕੁਲ ਨੇੜੇ ਆ। ਅਤੇ ਜੇ ਤੁਸੀਂ ਮਹਿਤਪੁਰ ਤੋਂ ਨਕੋਦਰ ਨੂੰ ਆਪਾਂ ਜਾਈਏ, ਇਸ ਸੜਕ ਦੇ ਉੱਤੇ ਚੜ੍ਹਦੇ ਵੱਲ ਨੂੰ ਸੜਕ ਨਿਕਲਦੀ ਮੇਲੇ ਵਿੱਚ ਆਉਣ ਵਾਸਤੇ। ਸਾਰੀ ਲਗਭਗ ਸਾਡੇ ਇਲਾਕੇ ਨੂੰ ਪਤਾ ਕਿ ਮੇਲਾ ਛਿੰਝ ਗਰਾਊਂਡ ਦੇ ਵਿੱਚ ਆਉਂਦਾ। ਤੁਸੀਂ ਵੱਧ ਚੜ੍ਹ ਕੇ ਇਸ ਮੇਲੇ ਵਿੱਚ ਹਿੱਸਾ ਲਿਓ। ਬਹੁਤ ਬਹੁਤ ਧੰਨਵਾਦ। Thank you.